ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਿਸੇ ਭੂਮਿਕਾ ਵਿੱਚ ਨਹੀਂ ਆਉਣਾ ਚਾਹੁੰਦਾ, ਸਮਾਂ ਸਭ ਦਾ ਬਹੁਤ ਕੀਮਤੀ ਹੈ। ਮੈਂ ਸਿੱਧੀ ਸਿੱਧੀ ਗੱਲ ਕਰਨਾ ਚਾਹੁੰਦਾ। ਨਾਨਕਸ਼ਾਹੀ ਕੈਲੰਡਰ ਦੇ ਸੰਬੰਧ ਵਿੱਚ ਚਾਰ ਚੀਜ਼ਾਂ ਪ੍ਰਮੁੱਖ ਨੇ ਜਿਨ੍ਹਾਂ ਨੂੰ ਹਲੇ ਤੱਕ ਅਪਣਾਇਆ ਨਹੀਂ ਗਿਆ। ਨਾਨਕਸ਼ਾਹੀ ਪ੍ਰਣਾਲੀ, ਨਾਨਕਸ਼ਾਹੀ ਰਾਜ, ਨਾਨਕਸ਼ਾਹੀ ਸੱਤਾ, ਨਾਨਕਸ਼ਾਹੀ ਸਰਕਾਰ ਅਤੇ ਨਾਨਕਸ਼ਾਹੀ ਗੁਰੂ ਗ੍ਰੰਥ ਅਤੇ ਪੰਥ ਦੀ ਸਭਿਅਤਾ। ਅਸੀਂ ਹਮੇਸ਼ਾ ਸੱਭਿਆਚਾਰ ਦੀ ਗੱਲ ਕਰਦੇ ਹਾਂ, ਸਭਿਅਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਉਨੱਤੀ ਤਰੀਕ ਨੂੰ, ਉਨੱਤੀ ਮਈ ਨੂੰ ਲਾਗੂ ਕੀਤੀ, ਸਤਾਰਾਂ ਸੌ ਦਸ ਨੂੰ, ਜਿਸ ਵੇਲੇ ਸਰਹੰਦ ਫਤਿਹ ਹੋਈ। ਜਦੋਂ ਨਾਨਕਸ਼ਾਹੀ ਕੈਲੰਡਰ ਦਾ ਵਿਰੋਧ ਕੀਤਾ ਜਾਂਦਾ ਜਾਂ ਨਾਨਕਸ਼ਾਹੀ ਕੈਲੰਡਰ ਲਾਗੂ ਨਾ ਕਰਨ ਦੀ ਗੱਲ ਕੀਤੀ ਜਾਂਦੀ ਹੈ, ਉਸ ਦਾ ਮਤਲਬ ਹੀ ਇਹੀ ਹੁੰਦਾ ਕਿ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਪਲੇਠਾ ਸਿੱਖ ਰਾਜ ਸਤਿਗੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੀ ਥਾਪੀ ਨਾਲ ਸਥਾਪਿਤ ਕੀਤਾ ਸੀ ਤੇ ਜਿਹੜਾ ਗੁਣਤੰਤਰੀ ਪ੍ਰਣਾਲੀ ਅਤੇ ਗੁਣਤੰਤਰੀ ਗਣਤੰਤਰ ਦੀ ਸਥਾਪਨਾ ਕਰਦਾ ਸੀ, ਜਿਹਨੇ ਲੋਹਗੜ੍ਹ ਰਾਜਧਾਨੀ ਦਿੱਤੀ, ਜਿਹਨੇ ਸਾਨੂੰ ਨਾਨਕਸ਼ਾਹੀ ਸਿੱਕਾ ਦਿੱਤਾ, ਜਿਹਨੇ ਸਾਨੂੰ ਨਾਨਕਸ਼ਾਹੀ ਸਰਕਾਰ ਦੀ ਪ੍ਰਣਾਲੀ ਦਿੱਤੀ, ਜਿਹਨੇ ਸਾਨੂੰ ਨਾਨਕਸ਼ਾਹੀ ਵਿੱਦਿਆ ਪ੍ਰਣਾਲੀ ਦਿੱਤੀ, ਜਿਹਨੇ ਸਾਨੂੰ ਨਾਨਕਸ਼ਾਹੀ ਸਿਸਟਮ ਦਿੱਤਾ, ਜਿਹਨੇ ਸਾਨੂੰ ਨਾਨਕਸ਼ਾਹੀ ਲਾ ਦਿੱਤਾ, ਉਹ ਸਾਰੇ ਤੋਂ ਹੀ ਵੱਖਰਾ ਕਰਨ ਲਈ ਇਹ ਹਿੰਦੂਤਵਾ ਤਾਕਤਾਂ ਜਿਹੜੀਆਂ ਸਾਡੇ ਅੰਦਰ ਬੈਠੀਆਂ ਨੇ, ਸਾਨੂੰ ਅਸੀਂ ਜਦੋਂ ਪਰਦੇ 'ਚ ਗੱਲ ਕਰਦੇ ਆ ਨਾ, ਤੇ ਅਸੀਂ ਉਹਨਾਂ ਨੂੰ ਸਪੇਸ ਦੇ ਦਿੰਦੇ ਆ, ਤੇ ਸਪੇਸ ਦੇਣ ਤੋਂ ਬਾਅਦ ਉਹਨਾਂ ਨੂੰ ਅਸੀਂ ਸਥਾਪਿਤ ਕਰਨ ਦੀ ਵੀ ਸ਼ਕਤੀ ਦਿੰਦੇ ਆ। ਸਾਨੂੰ ਸਪਸ਼ਟ ਤੌਰ ਤੇ ਕਰ ਦੇਣਾ ਚਾਹੀਦਾ ਕਿ ਸਾਡੇ ਅੰਦਰਲੀਆਂ ਹਿੰਦੂਤਵੀ ਤਾਕਤਾਂ ਜਿਹੜੀਆਂ ਸਿੱਖ ਕੌਮ ਵਿੱਚ ਆਰ ਐਸ ਐਸ ਬਣ ਗਈਆਂ ਨੇ, ਉਹ ਨੇ ਸੰਤ ਸਮਾਜ, ਡੇਰਾਵਾਦ, ਉਹ ਹੈ ਕਾਰ ਸੇਵਾ ਵਾਲੇ ਬਾਬੇ, ਇਹਨਾਂ ਸਾਰਿਆਂ ਤੋਂ ਜਦ ਤੱਕ ਅਸੀਂ ਮੁਕਤੀ ਨਹੀਂ ਕਰਾਵਾਂਗੇ ਆਪਣੀ ਕਮਿਊਨਿਟੀ ਦੀ, ਉਦੋਂ ਤੱਕ ਬਾਬਾ ਬੰਦਾ ਸਿੰਘ ਬਹਾਦਰ ਦੇ ਸਿਸਟਮ ਨੂੰ, ਨਾਨਕਸ਼ਾਹੀ ਸਭਿਅਤਾ ਨੂੰ, ਨਾਨਕਸ਼ਾਹੀ ਪ੍ਰਣਾਲੀ ਨੂੰ ਅਸੀਂ ਲਾਗੂ ਨਹੀਂ ਕਰਵਾ ਸਕਦੇ। ਹੁਣ ਉਸ ਲਈ ਸਾਨੂੰ ਕੀ ਕਰਨਾ ਚਾਹੀਦਾ? ਉਸ ਲਈ ਸਭ ਤੋਂ ਪਹਿਲੀ ਚੀਜ਼ ਇਹ ਹੈਗੀ ਆ ਕਿ ਸ੍ਰੀ ਦਰਬਾਰ ਸਾਹਿਬ ਤੇ ਜਿਹੜਾ ਬਾਲਾ ਮੱਥਿਆ ਹੋਇਆ ਡਿਉਢੀ ਦੇ ਅੰਦਰ ਵੜਦੇ ਸਾਰ ਹੀ ਪੱਤਰੇ, ਬਾਲੇ ਵਾਲੇ ਪੱਤਰੇ ਸਾਰੇ ਉਤਰਵਾਣੇ ਪੈਣੇ ਆ ਸਾਨੂੰ।
ਜਿਹੜਾ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਕੱਤਕ ਅਤੇ ਬਾਲਾ ਥੱਪ ਦਿੱਤਾ ਗਿਆ, ਜਦ ਤੱਕ ਉਸ ਤੋਂ ਅਸੀਂ ਮੁਕਤੀ ਨਹੀਂ ਕਰਾਵਾਂਗੇ, ਉਦੋਂ ਤੱਕ ਅਸੀਂ ਆਪਣੇ ਬੱਚਿਆਂ ਨੂੰ ਇੱਕ ਸੁਰਤੀ 'ਚ ਨਹੀਂ ਲਿਆ ਸਕਦੇ। ਦੂਸਰਾ ਕੀ ਕਰਨਾ ਚਾਹੀਦਾ? ਕਿਉਂਕਿ ਨਾਨਕਸ਼ਾਹੀ ਕੈਲੰਡਰ ਦੀ ਮਹੱਤਤਾ ਉਹ ਤੁਸੀਂ ਸਾਰੇ ਜਾਣਦੇ ਹੋ, ਜਿੰਨੇ ਬੁਲਾਰੇ ਨੇ ਉਹ ਸਾਰੇ ਜਾਣਦੇ ਨੇ। ਬੇਸਿਕ ਚੀਜ਼ ਇਹ ਹੈਗੀ ਆ ਕਿ ਇੱਕ ਚੇਤ ਨੂੰ ਜਿਸ ਵੇਲੇ ਸਾਡਾ ਨਵਾਂ ਸਾਲ ਆਰੰਭ ਹੁੰਦਾ ਤੇ ਨਵੇਂ ਸਾਲ ਦਾ ਪੁਰਬ ਮਨਾਉਣ ਦੀ ਆਰੰਭਤਾ ਕੀਤੀ ਜਾਵੇ। ਜਿੰਨੇ ਵੀ ਨਾਨਕਸ਼ਾਹੀ ਕੈਲੰਡਰ ਦੇ ਸਮਰਥਕ ਨੇ, ਅਸੀਂ ਦੋ ਹਜ਼ਾਰ ਅਠਾਰਾਂ ਤੋਂ ਇਹ ਕੰਮ ਸ਼ੁਰੂ ਕੀਤਾ। ਪਟਿਆਲੇ ਵਿੱਚ ਵੀ ਮਨਾਉਂਦੇ ਆ, ਫਿਰ ਰਾਜੋਆਣਾ ਖੁਰਦ ਗੁਰਦੁਆਰਾ ਆਪਣਾ ਦੇਗਸਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਰਾਜੋਆਣਾ ਖੁਰਦ ਮਨਾਉਣਾ ਆਰੰਭ ਕੀਤਾ। ਹੁਣ ਹੌਲੀ ਹੌਲੀ ਦੋ ਹਜ਼ਾਰ ਅਠਾਰਾਂ ਤੋਂ ਇਸ ਕੰਮ ਲਈ ਅਸੀਂ ਪਿੰਡਾਂ ਵਾਲਿਆਂ ਨੂੰ ਸਹਿਯੋਗ ਵੀ ਕਰਦੇ ਆ, ਮਾਇਆ ਵੀ ਦਿੰਦੇ ਆ। ਐਤਕੀ ਪੰਜਾਹ ਪਿੰਡਾਂ ਵਿੱਚ ਤੇ ਅਠਾਰਾਂ ਗੁਰਦੁਆਰਿਆਂ ਵਿੱਚ ਆਤਿਸ਼ਬਾਜ਼ੀ ਕੀਤੀ ਗਈ, ਨਾਲ ਹੀ ਲੜੀਆਂ ਲਾਈਆਂ ਗਈਆਂ। ਸਾਰੇ ਜਿੰਨੇ ਸਾਡੇ ਨਾਲ ਸੰਬੰਧਿਤ ਸਿੱਖ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੀਦੀ ਹੈ ਕਿ ਆਪਣੇ ਸਿੱਖਾਂ ਸਿੱਖਾਂ ਦੇ ਘਰਾਂ ਤੇ ਲੜੀਆਂ ਲਾਓ। ਲੋਕੀ ਆਂਢ ਗੁਆਂਢ ਪੁੱਛੇ ਬਈ ਅੱਜ ਕੀ ਹੋ ਗਿਆ, ਤੁਸੀਂ ਲੜੀਆਂ ਲਾਈਆਂ ਨੇ। ਅਸੀਂ ਤਿੰਨ ਦਿਨ ਲੜੀਆਂ ਲਾਉਂਦੇ ਆ। ਜਦ ਤੱਕ ਅਜਿਹੇ ਸਾਰੇ ਕੰਮ ਅਸੀਂ ਆਰੰਭ ਨਹੀਂ ਕਰਦੇ, ਉਦੋਂ ਤੱਕ ਇਹ ਪ੍ਰਚਾਰ ਪ੍ਰਸਾਰ ਨਹੀਂ ਹੁੰਦਾ, ਸਾਡੇ ਬੱਚਿਆਂ 'ਚ ਚਾਅ ਨਹੀਂ ਆਉਂਦਾ, ਸਾਡੇ ਬੱਚਿਆਂ ਨੂੰ ਮਿਸ਼ਨ ਨਹੀਂ ਮਿਲਦਾ, ਕਿਉਂਕਿ ਬੱਚਿਆਂ 'ਚ ਐਨਰਜੀ ਬਹੁਤ ਹੈ, ਉਹ ਕੁਝ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੂੰ ਕਰਨ ਵਾਲੀ ਸਾਨੂੰ ਦਿਸ਼ਾ ਦੇਣੀ ਪੈਣੀ ਹੈ। ਅਸੀਂ ਕੈਲੰਡਰ ਵੀ ਛਾਪ ਰਹੇ ਹਾਂ। ਬੜੀ ਸਾਨੂੰ ਖੁਸ਼ੀ ਹੋਈ ਕਿ ਐਤਕੀ ਲਗਭਗ ਅਸੀਂ ਅੱਠ ਹਜ਼ਾਰ ਕੈਲੰਡਰ, ਔਰ ਉਹ ਵੀ ਇੱਕ ਸਫੇ ਦਾ ਕੈਲੰਡਰ ਨਹੀਂ, ਸੱਤ ਸਫਿਆਂ ਦਾ ਕੈਲੰਡਰ ਇਤਿਹਾਸਕ ਬਣਾ ਕੇ, ਜਿਸ ਵਿੱਚ ਕੀ ਨਾਨਕਸ਼ਾਹੀ ਦਾਅਵਾ ਹੈ, ਗੁਰੂ ਨਾਨਕ ਨੇ ਨਾਨਕਸ਼ਾਹੀ ਦਾਅਵਾ ਕਿਹੜਾ ਪੇਸ਼ ਕੀਤਾ, ਇਹ ਬਕਾਇਦਾ ਸਾਹਮਣੇ ਲਿਖ ਕੇ ਕਰਕੇ ਅਸੀਂ ਪੇਸ਼ ਕਰਦੇ ਹਾਂ। ਉਹ ਅਸੀਂ ਸਵਾਲ ਜਵਾਬ ਵੀ ਦਿੰਦੇ ਹਾਂ, ਟੈਲੀਫੋਨ ਨੰਬਰ ਵੀ ਦਿੰਦੇ ਹਾਂ, ਬਈ ਸਾਡੇ ਨਾਲ ਜਿਹੜਾ ਵੀ ਜੁੜਨਾ ਚਾਹੁੰਦਾ ਜੁੜੇ, ਅਸੀਂ ਉਸ ਦੀ ਜਿੰਨੀ ਹੈਲਪ ਕਰ ਸਕਦੇ ਹਾਂ ਕਰਾਂਗੇ। ਇਹ ਪ੍ਰੈਕਟੀਕਲੀ ਸਾਨੂੰ ਇੱਕ ਮੁਹਿੰਮ ਵਿੱਢ ਦੇਣੀ ਚਾਹੀਦੀ ਹੈ। ਹਰ ਇੱਕ ਗੁਰਪੁਰਬ, ਕਿਉਂਕਿ ਨਾਨਕਸ਼ਾਹੀ ਕੈਲੰਡਰ ਜਿਹੜੇ ਆ ਹੁਣ ਵੀ ਅਸੀਂ ਛਪਾਉਂਦੇ ਆ, ਮੈਨੂੰ ਅਫਸੋਸ ਹੁੰਦਾ ਸਰਦਾਰ ਕਿਰਪਾਲ ਸਿੰਘ ਜੀ ਵੀ ਬੈਠੇ ਨੇ, ਸੈਕਰਾਮੈਂਟੋ ਸਾਹਿਬ ਵੀ ਬੈਠੇ ਨੇ, ਜੰਮੂ ਵਾਲੇ ਬੜੇ ਅੱਗੇ ਨੇ ਇਸ ਮਾਮਲੇ ਵਿੱਚ। ਦਿੱਕਤ ਕੀ ਆਂਦੀ ਹੁੰਦੀ ਹੈ ਕਿ ਕਿਸੇ ਨੇ ਦੋ ਦਿਹਾੜੇ ਦੂਸਰੇ ਬਿਕਰਮੀ ਰੱਖ ਲਏ, ਕਿਸੇ ਨੇ ਚਾਰ ਰੱਖ ਲਏ ਕਿ ਜੀ ਉਸ ਤੇ ਸਹਿਮਤੀ ਬਣੀ ਸੀ ਜੀ, ਚਲੋ ਆਪਾਂ ਨਾ ਤੋੜੀਏ। ਆਹ ਚੀਜ਼ਾਂ ਸਾਨੂੰ ਛੱਡਣੀਆਂ ਪੈਣੀਆਂ ਨੇ, ਦੁਚਿੱਤੀਆਂ ਛੱਡੀਆਂ ਛੱਡਣੀਆਂ ਪੈਣੀਆਂ ਨੇ। ਜਦੋਂ ਅਸੀਂ ਮੂਲ ਨਾਨਕਸ਼ਾਹੀ ਕੈਲੰਡਰ ਕਹਿੰਦੇ ਹਾਂ ਤੇ ਮੂਲ ਰੂਪ ਵਿੱਚ ਹੀ ਉਹਨੂੰ ਸਥਾਪਿਤ ਕਰੀਏ। ਅਸੀਂ ਆਪਣੇ ਕੈਲੰਡਰ ਤੇ ਲਿਖ ਕੇ ਛਾਪਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਪ੍ਰਣਾਲੀ ਵਿੱਚ, ਨਾਨਕਸ਼ਾਹੀ ਪ੍ਰਣਾਲੀ ਵਿੱਚ ਜੇ ਤੁਸੀਂ ਆਉਣਾ ਤੇ ਤੁਹਾਨੂੰ ਮੱਸਿਆ, ਸੰਗਰਾਂਦ, ਥਿੱਤਾਂ, ਵਾਰਾਂ, ਪੰਚਮੀ, ਆ ਸਾਰਾ ਕੁਝ ਛੱਡਣਾ ਪੈਣਾ। ਜਦ ਤੱਕ ਜਿਹੜਾ ਸਿੱਖ ਇਹਨਾਂ ਨੂੰ ਨਹੀਂ ਛੱਡਦਾ, ਉਹ ਨਾਨਕ ਨਾਲ ਨਹੀਂ ਜੁੜ ਸਕਦਾ। ਬੇਸਿਕ ਚੀਜ਼ਾਂ ਜਿਸ ਵੇਲੇ ਤੱਕ ਅਸੀਂ ਨਹੀਂ ਕਰਾਂਗੇ, ਉਦੋਂ ਤੱਕ ਅਸੀਂ ਗੁਰੂ ਨਾਨਕ ਨਾਲ ਨਹੀਂ ਜੁੜ ਸਕਦੇ। ਸਾਡੀ ਅੰਦਰੂਨੀ ਤਾਕਤਾਂ ਦਾ, ਸਾਡੀਆਂ ਰਾਜਸੀ ਤਾਕਤਾਂ ਦਾ ਵੀ, ਉਹ ਰਾਜਸੀ ਲੀਡਰ ਬੋਲ ਕੇ ਗਏ ਨੇ, ਮੈਂ ਉਹਨਾਂ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਉਹਨਾਂ ਦੇ ਹੀ ਧੜਿਆਂ ਕਰਕੇ ਹੀ ਸਾਡੇ ਤੋਂ ਨਾਨਕਸ਼ਾਹੀ ਕੈਲੰਡਰ ਖੋਹਿਆ ਗਿਆ। ਜੇ ਉਹ ਆਪਣੀ ਤਾਕਤ ਰੱਖਦੇ, ਇੱਕ ਮੁੱਠਤਾ ਰੱਖਦੇ ਔਰ ਗੁਰੂ ਨਾਨਕ ਤੋਂ ਨਾ ਟੁੱਟਦੇ, ਡੇਰੇਵਾਲ ਨਾਲ ਨਾ ਜੁੜਦੇ, ਸੰਤਾਂ ਸਾਧਾਂ ਨਾਲ ਨਾ ਜੁੜਦੇ, ਤੇ ਸਾਡੇ ਤੋਂ ਜਿਹੜਾ ਲਾਗੂਕਰਨ ਹੋ ਗਿਆ ਸੀ ਦੋ ਹਜ਼ਾਰ ਤਿੰਨ ਵਿੱਚ, ਉਹ ਕਦੇ ਖੁੱਸ ਹੀ ਨਹੀਂ ਸੀ ਸਕਦਾ ਜੀ। ਤੇ ਉਹਨਾਂ ਦੀਆਂ ਹੀ ਕਮਜ਼ੋਰੀਆਂ ਕਰਕੇ ਖੁੱਸਿਆ। ਤੇ ਅੱਜ ਕਹਿੰਦੇ ਨੇ ਅਸੀਂ ਮੀਟਿੰਗਾਂ ਕਰਾਂਗੇ, ਅਸੀਂ ਲਾਗੂ ਕਰਾਂਗੇ, ਅਸੀਂ ਇੰਜ ਕਰਾਂਗੇ। ਆ ਸਾਰੇ ਦਿਖਾਵੇ ਨੇ। ਕੌਮ ਨੂੰ ਇੱਕ ਮੁੱਠ ਹੋਣਾ ਪੈਣਾ। ਕੌਮ ਨੂੰ ਇੱਕ ਮੁੱਠ ਕਰਨ ਵਾਸਤੇ ਜਿਵੇਂ ਗਲੋਬਲ ਸਿੱਖ ਕੌਂਸਲ ਕਰਦੀ ਪਈ ਹੈ ਕੰਮ, ਹਰ ਇੱਕ ਲੈਵਲ ਤੇ, ਹਰ ਇੱਕ ਜ਼ਿਲ੍ਹੇ ਵਿੱਚ ਸਾਨੂੰ ਆਪਣੀ ਏਕਤਾ ਅਤੇ ਇਕਮੁੱਠਤਾ ਦਿਖਾਣੀ ਪੈਣੀ ਹੈ। ਤੇ ਅਸੀਂ ਜਿਹੜੇ ਨਾਨਕਸ਼ਾਹੀ ਪ੍ਰਣਾਲੀ ਨਾਲ ਜੁੜਨ ਵਾਲੇ ਸਿੱਖ ਹਾਂ, ਇਹਨਾਂ ਸਾਰਿਆਂ ਨੂੰ ਇੱਕ ਚੇਨ ਬਣਾ ਕੇ ਕੰਮ ਕਰਨਾ ਪੈਣਾ। ਅਸੀਂ ਘੱਟੋ ਘੱਟ ਆਪਣੀ ਤਾਂ ਇੱਕ ਡਾਇਰੈਕਟਰੀ ਬਣਾ ਲਈਏ, ਟੈਲੀਫੋਨ ਦੀ ਹੀ, ਪਤਿਆਂ ਦੀ ਹੀ, ਐਡਰੈਸ ਪਤਿਆਂ ਦੀ ਹੀ, ਗੁਰਦੁਆਰਿਆਂ ਦੀ ਹੀ, ਕਿ ਬਈ ਇਹਨਾਂ ਥਾਵਾਂ ਤੇ ਨਾਨਕਸ਼ਾਹੀ ਕੈਲੰਡਰ ਲਾਗੂ ਹੁੰਦਾ ਔਰ ਠੋਕ ਕੇ ਹੁੰਦਾ, ਔਰ ਉਹ ਸਾਰੇ ਇੱਕ ਮੁਹਿੰਮ ਬਣ ਕੇ ਇੱਕ ਚੇਤ ਨੂੰ। ਮੈਂ ਚਾਹੁੰਦਾ ਕਿ ਜੇ, ਜੇ ਅੱਜ ਸਾਡੇ ਨਾਲ ਢਾਈ ਸੌ ਹੁਣ ਤਾਂ, ਕਿਉਂਕਿ ਟਾਈਮ ਬਹੁਤ ਹੋ ਗਿਆ, ਦੋ ਸੌ ਬਹੱਤਰ ਸਿੱਖ ਜੁੜੇ ਸੀ ਤੇ ਹੁਣ ਦੋ ਸੌ ਅੱਠ ਦੇ ਲਗਭਗ ਰਹਿ ਗਏ ਨੇ। ਤੇ ਥੋੜੀ ਜਿਹੀ ਸੰਖੇਪ ਵਿੱਚ ਰੱਖਦੇ ਹੋਏ ਗੱਲ ਦੀ ਮੁੱਕਦੀ ਹੈਗੀ ਆ ਕਿ ਇੱਕ ਚੇਨ ਚੇਤ ਨੂੰ ਜੇ ਅਸੀਂ ਪੂਰੇ ਵਿਸ਼ਵ ਵਿੱਚ ਆਪਣੇ ਗੁਰਦੁਆਰੇ ਔਰ ਆਪਣੇ ਘਰ ਰੋਸ਼ਨ ਕਰ ਦਈਏ ਤੇ ਕਹੀਏ ਅਸੀਂ ਅੱਜ ਸਾਡਾ ਨਵਾਂ ਸਾਲ ਆਰੰਭ ਹੋਇਆ, ਤੇ ਇਸ ਚੈਨ ਨੂੰ ਸੜਕਾਂ ਤੇ ਲੈ ਕੇ ਆ ਜਾਈਏ, ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਨਗਰਾਂ ਵਿੱਚ ਨਿਕਲ ਪਈਏ, ਤੇ ਮੈਨੂੰ ਲੱਗਦਾ ਕਿ ਉਹਨਾਂ ਜਿਹੜੀਆਂ ਸਾਡੇ ਅੰਦਰਲੀਆਂ ਆਰ ਐਸ ਐਸ ਤਾਕਤਾਂ ਬਣੀਆਂ ਹੋਈਆਂ ਨੇ, ਹਿੰਦੂਤਵੀ ਤਾਕਤਾਂ ਬਣੀਆਂ ਹੋਈਆਂ ਨੇ, ਜਿਹੜੀਆਂ ਬ੍ਰਾਹਮਣਵਾਦੀ ਤਾਕਤਾਂ ਬਣੀਆਂ ਹੋਈਆਂ ਨੇ, ਜਿਹੜੇ ਪਿਛਲੇ ਸਾਢੇ ਪੰਜ ਸੌ ਸਾਲਾਂ ਤੋਂ ਗੁਰੂ ਨਾਨਕ ਨਾਲ ਵੈਰ ਕਮਾ ਰਹੀਆਂ ਨੇ, ਸਾਨੂੰ ਬਾਲੇ ਨਾਲ ਤੇ ਕੱਤਕ ਨਾਲ ਮੱਥ ਰਹੀਆਂ ਨੇ, ਉਹਨਾਂ ਸਾਰਿਆਂ ਨੂੰ ਭਾਂਜ ਦਿੱਤੀ ਜਾ ਸਕਦੀ ਹੈ ਤੇ ਪ੍ਰੈਕਟੀਕਲ ਕੁਝ ਕਰਨ ਦੀ ਲੋੜ ਹੈ। ਜੇ ਜਦ ਤੱਕ ਨਾਨਕਸ਼ਾਹੀ ਪ੍ਰਣਾਲੀ ਔਰ ਕੈਲੰਡਰ ਨੂੰ ਨਹੀਂ ਅਡਾਪਟ ਕਰਾਂਗੇ, ਅਸੀਂ ਰਾਜਸੀ ਪੱਧਰ ਤੇ ਆਜ਼ਾਦ ਨਹੀਂ ਹੋ ਸਕਦੇ, ਅਸੀਂ ਧਾਰਮਿਕ ਪੱਧਰ ਤੇ ਆਜ਼ਾਦ ਨਹੀਂ ਹੋ ਸਕਦੇ, ਅਸੀਂ ਵਿੱਦਿਅਕ ਪੱਧਰ ਤੇ ਆਜ਼ਾਦ ਨਹੀਂ ਹੋ ਸਕਦੇ, ਅਸੀਂ ਕਾਰੋਬਾਰ ਪੱਧਰ ਤੇ ਆਜ਼ਾਦ ਨਹੀਂ ਹੋ ਸਕਦੇ, ਅਸੀਂ ਪਰਿਵਾਰਕ ਪੱਧਰ ਤੇ ਆਪਣੀ ਇਕਾਈ ਇੱਕ ਨਹੀਂ ਰੱਖ ਸਕਦੇ, ਅਸੀਂ ਨਿਆਂ ਪੱਧਰ ਤੇ ਇੱਕ ਨਹੀਂ ਹੋ ਸਕਦੇ। ਮਤਲਬ ਇਹ ਹੈਗਾ ਕਿ ਜੇ ਅਸੀਂ ਸੱਭਿਅਕ ਪੱਧਰ ਤੇ ਵੀ ਇੱਕ ਨਹੀਂ ਹੋਏ ਤੇ ਅਸੀਂ ਦੱਸ ਹੀ ਨਹੀਂ ਸਕੇ ਕਿ ਸਾਡੀ ਸਿੱਖ ਸਭਿਅਤਾ ਦੀ, ਨਾਨਕਸ਼ਾਹੀ ਸਭਿਅਤਾ ਦਾ ਆਰੰਭ ਇੱਕ ਚੇਤ ਤੋਂ ਕਿਉਂ ਹੁੰਦਾ ਤੇ ਇੱਕ ਵਿਸਾਖੀ ਅਸੀਂ ਕੀ ਕੀਤਾ ਸੀ ਗੁਰੂ ਨਾਨਕ ਨੇ, ਉਦੋਂ ਤੱਕ ਅਸੀਂ ਇੱਕ ਗੁਰੂ, ਇੱਕ ਗ੍ਰੰਥ, ਇੱਕ ਪੰਥ ਤੇ ਏਕੇ ਦੇ ਵਿੱਚ ਨਹੀਂ ਪਰੋਏ ਜਾ ਸਕਦੇ। ਤੇ ਇਸ ਏਕੇ ਚੋਂ ਸਾਨੂੰ ਤੋੜਦੀਆਂ ਨੇ ਸਾਡੀਆਂ ਚੁਣੀਆਂ ਹੋਈਆਂ ਸੰਸਥਾਵਾਂ, ਸਾਡੇ ਚੁਣੇ ਹੋਏ ਗੁਰਦੁਆਰੇ, ਜਿਨ੍ਹਾਂ ਵਿੱਚ ਅਸੀਂ ਹਮੇਸ਼ਾ ਹੀ ਸਿਆਸੀ ਬੰਦਿਆਂ ਨੂੰ ਜਾਂ ਅਮੀਰ ਬੰਦਿਆਂ ਨੂੰ ਬਿਠਾ ਦਿੰਦੇ ਹਾਂ ਤੇ ਉਹ ਕਿਤੇ ਨਾ ਕਿਤੇ ਉਹਨਾਂ ਦੀ ਤਾਰ ਜੁੜੀ ਹੁੰਦੀ ਹੈ। ਗੁਰੂ ਨਾਨਕ ਦੇ ਗੁਰਦੁਆਰੇ ਨੂੰ ਭਾਈ ਲਾਲੋ ਦੇ ਨਾਲ ਜੋੜਨਾ ਪੈਣਾ ਹੈ। ਜਦ ਤੱਕ ਅਸੀਂ ਗੁਰੂ ਨਾਨਕ ਦਾ ਗੁਰਦੁਆਰਾ ਭਾਈ ਲਾਲੋ ਨਾਲ ਨਹੀਂ ਜੋੜਦੇ, ਉਦੋਂ ਤੱਕ ਨਾਨਕ ਦੀ ਸਭਿਅਤਾ ਤੇ ਨਾਨਕਸ਼ਾਹੀ ਪ੍ਰਣਾਲੀ ਅਸੀਂ ਲਾਗੂ ਨਹੀਂ ਕਰ ਸਕਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਜਿੰਨੇ ਵੀ ਜੁੜੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਧ ਘੱਟ ਅੱਖਰ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।